ਥੋੜ੍ਹੇ ਹੀ ਦਿਨ ਪਹਿਲਾਂ ਜਿਹੜਾ ਭੂਚਾਲ ਆਇਆ, 7.7 ਦਾ ਆਇਆ, ਮਿਆਂਮਾਰ ਵੱਲ 7.7 ਦਾ ਆਇਆ। ਤੇ ਤੁਸੀਂ ਅੰਦਾਜ਼ਾ ਲਗਾਓ ਕਿ ਇਸ ਭੂਚਾਲ ਦੇ ਨਾਲ ਕਰੀਬ ਕਰੀਬ 2000 ਬੰਦੇ ਮਰ ਗਏ ਨੇ, 2400 ਦੇ ਕਰੀਬ ਬੰਦੇ ਮਰ ਗਏ ਨੇ ਤੇ ਮਿਆਂਮਾਰ ਦੇ ਵਿੱਚ, ਤੇ 50-60 ਬੰਦੇ ਥਾਈਲੈਂਡ 'ਚ ਵੀ ਮਰ ਗਏ ਨੇ, ਥਾਈਲੈਂਡ 'ਚ ਵੀ ਮਰ ਗਏ ਨੇ। ਇਹ ਕਾਫੀ ਜ਼ਿਆਦਾ ਮੌਤਾਂ ਨੇ। ਔਰ ਇਹ ਭੂਚਾਲ ਜਿਹੜਾ ਸੀ 7.7 ਵਾਲਾ, ਇਹਦੀ ਜਿਹੜੀ ਪਾਵਰ ਜਦੋਂ ਕੈਲਕੂਲੇਟ ਕੀਤੀ ਗਈ ਹੈ, ਇਹ 300 Nuc'lear ਬੰ'ਬਾਂ ਦੇ ਬਰਾਬਰ ਸੀ।
300 Nuc'lear ਬੰ'ਬਾਂ ਦੇ ਬਰਾਬਰ।
ਬਰਾਬਰ ਸੀ। ਤੇ ਇਹਦਾ ਮਤਲਬ ਹੈ ਕਿ ਜੇ ਅਸੀਂ ਇਸ ਹਿਸਾਬ ਨਾਲ ਉਸ ਭੂਚਾਲ ਦੀ ਪਾਵਰ ਕੈਲਕੂਲੇਟ ਕਰੀਏ ਜਿਹੜਾ ਜਾਪਾਨ 'ਚ ਆਇਆ ਸੀ ਫੁਕੂਸ਼ੀਮਾ ਵਾਲਾ, ਉਹ ਤਾਂ ਕਰੀਬ ਕਰੀਬ 8.8 ਦੇ ਆਸ-ਪਾਸ ਸੀਗਾ। ਉਹਦੀ ਤੀਵਰਤਾ ਤਾਂ 1000 ਐਟਮ ਬੰ'ਬਾਂ ਤੋਂ ਉੱਪਰ ਹੋਏਗੀ ਜਾ ਕੇ। ਤੇ ਇਹਦਾ ਮਤਲਬ ਹੈ ਕਿ ਇੰਨੀ ਕਰੋਪੀ, ਇੰਨੀ ਜ਼ਿਆਦਾ ਐਨਰਜੀ ਜੋ ਰਿਲੀਜ਼ ਹੋ ਰਹੀ ਹੈ, ਇਹ ਆਉਣ ਵਾਲੇ ਸਮੇਂ ਦਾ ਕੋਈ ਸ਼ੁਭ ਸੰਕੇਤ ਨਹੀਂ ਹੈਗਾ। ਹੁਣ ਤੁਹਾਨੂੰ ਯਾਦ ਹੋਏਗਾ ਕਿ ਜਿਹੜਾ ਗੁਜਰਾਤ ਦਾ ਭੂਚਾਲ ਆਇਆ ਸੀ 2001 ਵਾਲਾ, ਉਹ 7.8 ਦਾ ਸੀ, 7.8 ਤੀਵਰਤਾ ਦਾ ਆਇਆ ਸੀ। ਤੇ ਕਰੀਬ ਇੰਨਾ ਕੁ ਉਹ ਭੂਚਾਲ ਆਇਆ ਸੀ ਜਿਹੜਾ ਇਸਲਾਮਾਬਾਦ ਔਰ ਅਫਗਾਨਿਸਤਾਨ ਵਾਲਾ ਜਿਹੜਾ ਆਇਆ ਸੀ। ਤੇ ਇਸ ਕਰਕੇ ਇਹ ਵੱਡੇ ਭੂਚਾਲ ਨੇ, ਕਿਉਂਕਿ ਜਦੋਂ 7.5 ਤੋਂ ਉੱਪਰ ਚਲੇ ਜਾਂਦੇ ਨੇ ਔਰ 8 ਦੇ ਆਸ-ਪਾਸ ਚਲੇ ਜਾਂਦੇ ਨੇ, ਉਹ ਭੂਚਾਲ ਖਤਰਨਾਕ ਹੋ ਜਾਂਦੇ ਨੇ। 9 ਵਾਲੇ ਭੂਚਾਲ ਦਾ ਤੇ ਨਾਂ ਹੀ ਤਬਾਹੀ ਹੈ ਨਾ, ਤਬਾਹੀ ਹੈ। ਹੁਣ ਚਿੱਲੀ 'ਚ ਵੀ ਕੁਝ ਦਿਨ ਪਹਿਲਾਂ ਆਇਆ ਸੀ, ਉਹ ਵੀ 7 ਪੁਆਇੰਟ ਕੁਛ ਆਇਆ ਸੀ। ਤੇ ਉਹ ਕਹਿਣ ਦਾ ਮਤਲਬ ਕਿ ਇਹ ਮਾੜੀਆਂ ਘਟਨਾਵਾਂ ਨੇ, ਇਹ ਨਹੀਂ ਹੋਣੀਆਂ ਚਾਹੀਦੀਆਂ, ਪਰ ਹੋ ਰਹੀਆਂ ਨੇ, ਕਿਉਂਕਿ ਇਨਸਾਨਾਂ ਦਾ ਲਾਲਚ ਜਿਹੜਾ ਨਾ ਬੇਲਗਾਮ ਹੋ ਗਿਆ ਔਰ ਸਾਨੂੰ ਰੋਕਣਾ ਚਾਹੀਦਾ।
ਪਰ ਪਲੇਟਸ ਜਿਹੜੀਆਂ ਹਿੱਲ ਰਹੀਆਂ, ਉਹਦੇ 'ਚ ਇਨਸਾਨਾਂ ਦਾ ਕੀ ਲੈਣਾ ਦੇਣਾ? ਉਹ ਤਾਂ ਕੁਦਰਤੀ ਹਿੱਲ ਰਹੀਆਂ ਨੇ।
ਦੇਖੋ, ਜਦੋਂ ਅਸੀਂ ਕਲੋਨੀਆਂ ਬਣਾਉਂਦੇ ਹਾਂ, ਦੇਖੋ ਹਿਮਾਲਿਆ ਦਾ ਮਤਲਬ ਸਮਝਦੇ ਹੋ ਤੁਸੀਂ? ਹਿਮਾਲਿਆ ਦਾ ਮਤਲਬ ਹੈ ਕਿ 8.5 ਕਿਲੋਮੀਟਰ ਉਚਾਈ ਹੈ ਸਮੁੰਦਰ ਤਲ ਤੋਂ। 8.5 ਕਿਲੋਮੀਟਰ, 8.5 ਕਿਲੋਮੀਟਰ, 8.75 ਕਿਲੋਮੀਟਰ, 8848 ਮੀਟਰ ਕੁਛ। ਤੇ ਉਹ ਜਿਹੜੀ ਉਚਾਈ ਹੈ ਇੰਨੀ, ਇੰਨੀ ਜ਼ਿਆਦਾ। ਤੇ ਇਹਦਾ ਮਤਲਬ ਹੈ ਕਿ ਜਦੋਂ ਉਹਨੂੰ ਤੁਸੀਂ 2 ਮੀਟਰ ਨੂੰ ਮੂਵ ਕਰਦੇ ਹੋ ਤੇ ਉਹ ਹਜ਼ਾਰਾਂ ਐਟਮ ਬੰਬ ਤਾਂ ਹੀ ਹੁੰਦੇ ਆ ਨਾ। ਤੇ ਜਦੋਂ ਉਹ ਇੰਨੀ ਜ਼ਿਆਦਾ ਜਿਹੜੀ ਉਹ ਐਨਰਜੀ ਰਿਲੀਜ਼ ਹੋ ਰਹੀ ਹੈ, ਹੁਣ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਉੱਥੇ ਜਾਓਗੇ ਪਹਾੜਾਂ ਦੇ ਵਿੱਚ, ਜਦੋਂ ਤੁਸੀਂ ਉੱਥੇ ਹਾਈਵੇ ਕੱਢੋਗੇ, ਤੁਸੀਂ ਉੱਥੇ ਬਿਲਡਿੰਗਾਂ ਬਣਾਓਗੇ, ਤੁਸੀਂ ਹੋਟਲ ਕਰੋਗੇ, ਉਹਦੇ ਨਾਲ ਜਿਹੜੇ ਉਹ ਨੈਚੁਰਲ ਜੋ ਉਹਦਾ ਸੀਨ ਹੈ, ਉਹ ਬਦਲ ਜਾਂਦਾ। ਕੁਦਰਤ ਕੋਈ ਪਾਗਲ ਨਹੀਂ ਹੈ। ਕੁਦਰਤ ਨੇ ਜਿਹੜੇ ਭੂਚਾਲ ਬਣਾਏ, ਜਿਹੜੇ ਕੀ ਕਹਿੰਦੇ ਹੁੰਦੇ ਆ, ਪਰਬਤ ਬਣਾਏ ਨੇ, ਪਹਾੜ ਬਣਾਏ ਨੇ, ਉਹਦੀ ਇੱਕ ਬਹੁਤ ਲੰਬੀ ਇੱਕ ਸਕੀਮ ਦਾ ਹਿੱਸਾ ਨੇ। ਉਹਦੇ ਵਿੱਚ ਜੰਗਲ ਉਗਾਏ ਨੇ। ਅਸੀਂ ਤਾਂ ਜੰਗਲ ਵੀ ਨਹੀਂ ਰਹਿਣ ਦਿੰਦੇ। ਅਸੀਂ ਤੇ ਉੱਥੇ ਕੀ ਕਹਿੰਦੇ ਹੁੰਦੇ ਆ ਕਿ ਉੱਥੋਂ ਕੁਐਰੀਜ਼ ਬਣ ਗਈਆਂ, ਉੱਥੇ ਜਾ ਕੇ ਅਸੀਂ ਉਹ ਪੱਥਰ ਹੀ ਪੱਟ ਲਿਆਂਦਾ ਪਹਾੜਾਂ ਦਾ, ਜੰਗਲ ਹੀ ਤਬਾਹ ਕਰ ਦਿੱਤੇ। ਇਹ ਗੱਲਾਂ ਜਿਹੜੀਆਂ ਨੇ, ਇਹ ਸਾਨੂੰ ਦੇਖਣ ਨੂੰ ਛੋਟੀਆਂ ਲੱਗਦੀਆਂ ਨੇ। ਇਹਦੇ ਨਾਲ ਬਹੁਤ ਕੁਝ ਬਦਲ ਜਾਂਦਾ। ਇਹਦੇ ਨਾਲ ਮੌਸਮ ਬਦਲ ਜਾਂਦੇ ਨੇ, ਇਹਦੇ ਨਾਲ ਪਹਾੜਾਂ ਦਾ ਮੀਂਹ ਪੈਣ ਦਾ ਸਿਸਟਮ ਬਦਲ ਜਾਂਦਾ, ਇਹਦੇ ਨਾਲ ਇੰਨਾ ਕੁਝ ਬਦਲ ਜਾਂਦਾ। ਇੱਕ ਬੈਲੈਂਸ ਹੁੰਦਾ ਕਿ ਇੱਥੇ ਲੱਖਾਂ ਟਨ, ਕਰੋੜਾਂ ਟਨ ਮਿੱਟੀ ਚਾਹੇ ਤੁਸੀਂ ਉਹ ਕੁਐਰੀ ਕਰਕੇ ਲੈ ਕੇ ਆ ਗਏ, ਫਿਰ ਇੱਕ ਜਗ੍ਹਾ ਦੇ ਉੱਤੇ ਜੋ ਤੁਸੀਂ ਬਿਲਡਿੰਗਾਂ ਬਣਾਓਗੇ, ਉੱਥੇ ਤੁਸੀਂ ਫਿਰ ਇੱਕ ਲੱਖਾਂ ਕਰੋੜਾਂ ਟਨ ਮਿੱਟੀ ਇਕੱਠੀ ਕਰ ਦਿੱਤੀ, ਇੱਟਾਂ ਇਕੱਠੀਆਂ ਕਰ ਦਿੱਤੀਆਂ, ਸੀਮੈਂਟ ਇਕੱਠੇ ਕਰ ਦਿੱਤੇ। ਉਹ ਬੈਲੈਂਸ, ਕੁਦਰਤ ਨੇ ਵੀ ਤਾਂ ਕੋਈ ਬੈਲੈਂਸ ਬਣਾਇਆ ਹੋਇਆ ਨਾ, ਉਹ ਬੈਲੈਂਸ ਜਿਹੜਾ ਵਿਗੜਦਾ ਹੈ, ਉਹ ਬੈਲੈਂਸ ਵਿਗੜਨ ਦੇ ਨਾਲ ਜੇ ਤੁਸੀਂ ਕਲੋਨੀਆਂ ਵਸਾਉਣੀਆਂ ਨੇ ਤੇ ਤੁਸੀਂ ਪਹਾੜਾਂ ਨੂੰ ਬਖਸ਼ ਦਿਓ। ਪਹਾੜਾਂ 'ਤੇ ਅਗਰ ਕਿਸੇ ਨੇ ਜਾਣਾ ਵੀ ਆ ਤਾਂ ਉਹਨੂੰ ਟਰੈਕਿੰਗ ਕਰਕੇ ਜਾਣ ਦਿਓ ਨਾ। ਹੈਂ, ਪਹਿਲਾਂ ਵੀ ਟਰੈਕਿੰਗ ਤਾਂ ਹੁੰਦੀ ਰਹੀ ਹੈ ਨਾ, ਟਰੈਕਿੰਗ ਦਾ ਇੱਕ ਬੜਾ ਲੰਬਾ ਚੌੜਾ ਇਤਿਹਾਸ ਹੈ। ਤੇ ਉਹ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਇਹ ਥੋੜ੍ਹੀ ਕਿ ਉੱਥੇ ਜਾ ਕੇ 5 ਸਟਾਰ ਹੋਟਲ ਬਣਾਓ, 7 ਸਟਾਰ ਹੋਟਲ ਬਣਾਓ। ਇੱਥੇ ਲੋਕਾਂ ਨੂੰ ਤਾਂ ਬੁਖਾਰ ਚੜ੍ਹਿਆ ਪਿਆ, ਇਹਨਾਂ ਨੂੰ ਤੇ ਅੱਜ ਕੱਲ੍ਹ ਤੇ ਇਹ ਚਾਅ ਚੜ੍ਹਿਆ ਪਿਆ ਅਸੀਂ ਜੰਮੂ ਕਸ਼ਮੀਰ ਸਾਰਾ ਹੋਟਲਾਂ ਨਾਲ ਹੀ ਭਰ ਦੇਣਾ। ਜੰਮੂ ਕਸ਼ਮੀਰ ਹੋਟਲਾਂ ਵਾਸਤੇ ਨਹੀਂ ਹੈ, ਉੱਤਰਾਖੰਡ ਹੋਟਲਾਂ ਵਾਸਤੇ ਨਹੀਂ ਹੈ, ਇਹ ਹਿਮਾਚਲ ਹੋਟਲਾਂ ਵਾਸਤੇ ਨਹੀਂ ਹੈ, ਅਰੁਣਾਚਲ ਜਾਂ ਇਹ ਜੋ ਪ੍ਰਦੇਸ਼ ਬਣੇ ਹੋਏ ਨੇ ਇਹ ਹੋਟਲਾਂ ਬਣਨ ਵਾਸਤੇ ਨਹੀਂ ਹੈਗੇ। ਉਹ ਤਾਂ ਕੁਦਰਤ ਦੀ ਖੂਬਸੂਰਤੀ ਨੂੰ ਤੁਸੀਂ ਜਾਓ, ਮਾਣੋ, ਪਹਾੜਾਂ 'ਚ ਜਾਓ, ਗੁਫਾਵਾਂ 'ਚ ਜਾਓ, ਤੁਸੀਂ ਉੱਥੇ ਜਿਹੜੀ ਨਦੀਆਂ ਨੇ, ਨਾਲੇ ਨੇ, ਜੰਗਲ ਨੇ, ਇੰਜੋਏ ਕਰੋ, ਜਾਨਵਰਾਂ ਨੂੰ ਵੀ ਜੀਣ ਦਿਓ। ਉੱਥੇ ਫੌਨਾ ਐਂਡ ਫਲੋਰਾ ਦੋ ਚੀਜ਼ਾਂ ਹੁੰਦੀਆਂ ਨਾ, ਫੌਨਾ ਐਂਡ ਫਲੋਰਾ, ਫੌਨਾ ਯਾਨੀ ਕਿ ਜਾਨਵਰ ਅਤੇ ਫਲੋਰਾ ਯਾਨੀ ਕਿ ਪਲਾਂਟਸ, ਉਹਨਾਂ ਨੂੰ ਜੀਣ ਦਿਓ, ਉਹਨਾਂ ਨੂੰ ਇੰਜੋਏ ਕਰੋ ਜਾ ਕੇ। ਤੁਸੀਂ ਤਾਂ ਜਾ ਕੇ ਉੱਥੇ ਰੱਬ ਬਣ ਕੇ ਬੈਠ ਗਏ ਹੋ। ਇਨਸਾਨ ਨੂੰ ਰੱਬ ਨਹੀਂ ਬਣਨਾ ਚਾਹੀਦਾ। ਇਹ ਜਿਹੜਾ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਅੰਧਾ ਧੁੰਦ ਜਿਹੜਾ ਮਾਡਲ ਹੈ, ਕਿਉਂਕਿ ਸਰਕਾਰਾਂ ਤਾਂ ਇਹਨਾਂ ਦੀਆਂ ਕਠਪੁਤਲੀਆਂ ਨੇ। ਸਰਕਾਰਾਂ ਦੇ ਜਿਹੜੇ ਅਸੀਂ ਕਹੀਏ ਕਿ ਨਿਯਮ ਕਾਇਦੇ ਕਾਨੂੰਨ, ਨਿਯਮ ਕਾਇਦੇ ਕਾਨੂੰਨ ਤੇ ਮੈਨੂੰ ਲੱਗਦਾ ਕਿ ਕਾਰਪੋਰੇਟ ਘਰਾਣਿਆਂ ਦੇ ਡਰਾਇੰਗ ਰੂਮਾਂ 'ਚ ਬਹਿ ਕੇ ਤੈਅ ਹੁੰਦੇ ਆ। ਸਰਕਾਰਾਂ ਤੇ ਉਸੇ ਹਿਸਾਬ ਨਾਲ ਹੀ ਕਾਨੂੰਨ ਬਣਾਉਂਦੀਆਂ ਨੇ। ਇਹ ਤਾਂ ਗੱਲਾਂ ਹੁਣ ਤੇ ਕਿਸਾਨ ਅੰਦੋਲਨ ਤੋਂ ਬਾਅਦ ਛੁਪੀਆਂ ਨਹੀਂ ਰਹੀਆਂ ਨਾ। ਹੁਣ ਲੋਕਾਂ ਨੂੰ ਪਤਾ, ਪਹਿਲਾਂ ਹੁੰਦਾ ਹੈ, ਪਹਿਲਾਂ ਕੋਈ ਇਹੋ ਜਿਹੀ ਗੱਲ ਕਹਿੰਦਾ ਸੀ, ਲੋਕੀ ਕਹਿੰਦੇ ਨਾ ਨਾ ਇਹ ਤਾਂ ਝੂਠ ਬੋਲ ਰਿਹਾ। ਹੁਣ ਤਾਂ ਬੱਚਾ ਬੱਚਾ ਇਹ ਕਹਿੰਦਾ ਕਿ ਸਰਕਾਰਾਂ ਨੂੰ ਕਾਰਪੋਰੇਟ ਘਰਾਣੇ ਚਲਾਉਂਦੇ ਨੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਕਾਰਪੋਰੇਟ ਘਰਾਣਿਆਂ ਦੇ ਲਾਲਚ 'ਤੇ ਕੋਈ ਥੋੜ੍ਹੀ ਲਗਾਮ ਪਾਈ ਜਾਏ, ਚੰਗੀਆਂ ਸਰਕਾਰਾਂ ਬਣਨ, ਜਿਹੜੀਆਂ ਇਹ ਜਿਹੜਾ ਜੀਓਗ੍ਰਾਫੀਕਲ ਆਡਿਟ ਹੈ ਇਹ ਲੱਗੇ, ਜੀਓਲੋਜੀਕਲ ਆਡਿਟ ਲੱਗੇ, ਉਹਦੇ ਹਿਸਾਬ ਨਾਲ ਪਰਿਆਵਰਨ ਦਾ ਜੋ ਬਚਾਅ ਕਰਦੇ ਹੋਏ ਇਹ ਸਕੀਮਾਂ ਲੱਗਣ। ਉਨਾ ਹੀ ਅਸੀਂ ਜੰਗਲਾਂ ਦਾ ਦੋਹਨ ਕਰੀਏ, ਉਨਾ ਹੀ ਪਹਾੜਾਂ ਦਾ ਦੋਹਨ ਕਰੀਏ, ਜਿੰਨਾ ਕੁਦਰਤ ਨੂੰ ਮਨਜ਼ੂਰ ਹੈ।
ਭੂਚਾਲ ਕਰਕੇ ਜਿਹੜਾ ਭੂਚਾਲ ਆਉਣਾ, ਕਹਿੰਦੇ ਪਏ ਆ ਵੀ ਆ ਸਕਦਾ, ਕਿੰਨਾ ਕੁ ਨੁਕਸਾਨ ਹੋ ਸਕਦਾ ਉਹਦਾ, ਤੇ ਆਉਣਾ ਤੇ ਕਦੋਂ ਆਉਣਾ, ਕਿਉਂਕਿ ਕਹਿੰਦੇ ਜਲਦ ਆ ਸਕਦਾ ਹੈ।
ਦੇਖੋ ਜੀ, ਇੰਡੀਆ ਦੇ ਵਿੱਚ ਜੋ ਬਿਲਡਿੰਗਾਂ ਨੇ ਔਰ ਜੋ ਇੱਥੇ ਹਾਲਤ ਹੈ, ਤੁਹਾਨੂੰ ਵੀ ਪਤਾ ਹੀ ਆ ਕਿ ਇੱਥੇ ਜਿਹੜੀਆਂ ਬਿਲਡਿੰਗਾਂ ਬਣਦੀਆਂ ਨੇ, ਚਾਹੇ ਉਹ ਅਪਾਰਟਮੈਂਟ ਬਣਦੇ ਜਾਂ ਕੁਝ ਵੀ ਬਣਦਾ, ਉਹਨਾਂ 'ਚ ਸੀਮੈਂਟ ਕਿਸ ਕੁਆਲਿਟੀ ਦਾ, ਉਹਨਾਂ 'ਚ ਸਰੀਆ ਕਿਸ ਕੁਆਲਿਟੀ ਦਾ, ਉਹਨਾਂ ਦਾ ਜਿਹੜਾ ਆਰਕੀਟੈਕਚਰ ਜੋ ਉਹਨਾਂ ਦੀ ਵੈਲਿਊ ਹੈ ਉਹ ਕਿਸ ਕੁਆਲਿਟੀ ਦੀ ਹੈ। ਇਹ ਤਾਂ ਹੈ ਨਹੀਂ ਕਿ ਜਿੱਦਾਂ ਹੁਣ ਜਾਪਾਨ ਆ, ਜਾਪਾਨ ਦੇ ਵਿੱਚ ਬਿਲਡਿੰਗਾਂ ਬਣਦੀਆਂ ਨੇ, ਚਾਹੇ ਉਹ 50-50 ਮੰਜ਼ਿਲਾਂ ਵੀ ਬਣਦੀਆਂ ਨੇ, ਉਹ ਪਹਾੜ ਜਦੋਂ ਭੂਚਾਲ ਆਉਂਦਾ ਤਾਂ ਉਹ ਬਿਲਡਿੰਗਾਂ ਹਿੱਲ ਜਾਂਦੀਆਂ ਨੇ, ਝੂਲ ਜਾਂਦੀਆਂ ਨੇ, ਗਿਰਦੀਆਂ ਨਹੀਂ। ਹੁਣ ਅਮਰੀਕਾ ਦੇ ਵਿੱਚ, ਯੂਰਪ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਉਹ ਜਿਹੜੀਆਂ ਬਿਲਡਿੰਗਾਂ ਬਣਦੀਆਂ ਨੇ, ਹੁਣ ਤੁਹਾਨੂੰ ਮੈਂ ਯਾਦ ਆ ਕਿ ਮੈਂ ਨਿਊਜ਼ੀਲੈਂਡ ਗਿਆ ਸੀ ਅਤੇ ਮੈਂ ਦੇਖ ਕੇ ਹੈਰਾਨ ਹੋਇਆ ਕਿ ਉੱਥੇ ਕ੍ਰਾਈਸਟ ਚਰਚ ਇੱਕ ਸ਼ਹਿਰ ਹੈ, ਉਹਦੇ ਵਿੱਚ ਤਾਂ ਦੂਜੀ ਤੀਜੀ ਮੰਜ਼ਿਲ ਦੀ ਬਿਲਡਿੰਗ ਵੀ ਨਹੀਂ ਨਜ਼ਰ ਆਉਂਦੀ ਸਾਰੇ ਸ਼ਹਿਰ ਦੇ ਵਿੱਚ। ਆਕਲੈਂਡ ਦੇ ਵਿੱਚ ਇੱਕੋ ਹੀ ਬਿਲਡਿੰਗ ਆ ਜਿਹਨੂੰ ਸਕਾਈ ਟਾਵਰ ਬੋਲਦੇ ਆ। ਸਕਾਈ ਟਾਵਰ ਤੋਂ ਬਾਅਦ ਤਾਂ ਸਾਰੇ ਸ਼ਹਿਰ 'ਚ ਤਿੰਨ ਚਾਰ ਮੰਜ਼ਿਲ ਤੋਂ ਵੱਡੀ ਬਿਲਡਿੰਗ ਨਜ਼ਰ ਨਹੀਂ ਆਉਂਦੀ। ਉਹ ਕਹਿਣ ਦਾ ਮਤਲਬ ਇਹ ਆ ਕਿ ਅਸੀਂ ਅਸਮਾਨਾਂ ਨੂੰ ਪੌੜੀਆਂ ਲਾ ਲਈਆਂ ਸਿੱਧੀਆਂ। ਜੇ ਅਸੀਂ ਅਸਮਾਨਾਂ ਨੂੰ ਪੌੜੀਆਂ ਵੀ ਲਾ ਲਈਆਂ ਤੇ ਘੱਟੋ ਘੱਟ ਟੈਕਨੋਲੋਜੀ ਤੇ ਜਾਪਾਨ ਕੋਲੋਂ ਲੈ ਲਈਏ, ਕਿਉਂਕਿ ਜਾਪਾਨ, ਚਿੱਲੀ, ਅਰਜਨਟੀਨਾ, ਇਹ ਮੁਲਕ ਜਿਹੜੇ ਨੇ ਐਕਸਪਰਟ ਨੇ ਇਹੋ ਜਿਹੇ ਆਰਕੀਟੈਕਚਰ ਵਾਸਤੇ। ਅਮਰੀਕਾ ਕੋਲੋਂ ਲੈ ਲਈਏ। ਅਸੀਂ ਉਸ ਤਰੀਕੇ ਨਾਲ ਅਸੀਂ ਬਿਲਡਿੰਗਾਂ ਬਣਾਈਏ ਜਿਹੜੀਆਂ ਬਿਲਡਿੰਗਾਂ ਵੱਡੇ ਭੂਚਾਲਾਂ ਨੂੰ ਝੱਲ ਸਕਦੀਆਂ ਨੇ। ਕੱਲ੍ਹ ਨੂੰ ਜੇ ਇਹੋ ਜਿਹੀ ਘਟਨਾ ਹੁੰਦੀ ਹੈ ਤੇ ਤਾਂ ਕਿ ਲੋਕਾਂ ਦਾ ਜਾਨੀ ਨੁਕਸਾਨ ਤੇ ਨਾ ਹੋਏ। ਮਾਲੀ ਨੁਕਸਾਨ ਤੇ ਝੱਲਿਆ ਜਾ ਸਕਦਾ, ਪਰ ਜਾਨੀ ਨੁਕਸਾਨ ਦੀ ਤਾਂ ਕੋਈ ਭਰਪਾਈ ਨਹੀਂ ਹੁੰਦੀ ਨਾ। ਤੇ ਇਸ ਕਰਕੇ ਇਹ ਹੈ ਕਿ ਜੇ ਬਿਲਡਿੰਗਾਂ ਸਹੀ ਬਣਨਗੀਆਂ ਤੇ ਮਾਲੀ ਨੁਕਸਾਨ ਵੀ ਘੱਟ ਹੋਏਗਾ ਨੈਚੁਰਲੀ।
ਤੇ ਕਹਿੰਦੇ ਆ ਵੀ ਅੱਜ ਤੱਕ ਦਾ ਸਭ ਤੋਂ ਵੱਡਾ ਭੂਚਾਲ ਆ ਸਕਦਾ। ਤੁਸੀਂ 8.8 ਦੀ ਗੱਲ ਕੀਤੀ ਹੈ, ਹਜੇ ਤੱਕ ਆਇਆ 8.8 ਦੀ ਗੱਲ ਕੀਤੀ, ਉਸ ਤੋਂ ਵੀ ਵੱਡਾ ਹੋ ਸਕਦਾ ਹੈ?
ਦੇਖੋ, ਇਹ ਪੇਸ਼ੀਨਗੋਈਆਂ ਹੋ ਰਹੀਆਂ ਨੇ ਕਿ ਭੂਚਾਲ 9 ਦੇ ਆਸ-ਪਾਸ ਆ ਸਕਦਾ।
9 ਦੇ ਆਸ-ਪਾਸ ਭੂਚਾਲ ਆ।
ਹਾਂ, 9 ਦੇ ਆਸ-ਪਾਸ ਆ ਸਕਦਾ। 9 ਤੋਂ ਥੋੜ੍ਹਾ ਥੱਲੇ ਜਾਂ 9.1, 9.2 ਤੱਕ ਵੀ ਆ ਸਕਦਾ। ਇਹ ਜਿਹੜੇ ਵੱਡੇ ਭੂਚਾਲ ਆ ਸਕਦੇ ਨੇ, ਇਹ ਕੋਈ ਅਗਰ ਆ ਜਾਂਦੇ ਆ, ਦੇਖੋ, ਇਹ ਕੋਈ ਲਿਖ ਕੇ ਤੇ ਨਹੀਂ ਦਿੱਤਾ ਨਾ ਕੁਦਰਤ ਨੇ ਕਿ ਕਿੰਨੀ ਹਲਚਲ ਥੱਲੇ ਹੋਣੀ ਆ। ਇਹ ਤਾਂ ਕੋਈ ਭੂਚਾਲ ਦਾ ਤੇ ਪਤਾ ਵੀ ਨਹੀਂ ਕਰ ਸਕਦੇ ਅਸੀਂ ਕਦੋਂ ਆਉਣਾ, ਕਿਉਂਕਿ ਇਹ ਤਾਂ ਹੈ ਹੀ ਨਹੀਂ ਕਿ ਸਾਨੂੰ ਪਤਾ ਚੱਲ ਜਾਏਗਾ ਕਿ ਅੱਜ ਤੋਂ 5 ਦਿਨਾਂ ਬਾਅਦ ਭੂਚਾਲ ਆਉਣਾ, ਇੰਨੇ ਵੱਜ ਕੇ ਇੰਨੇ ਮਿੰਟ 'ਤੇ ਆਉਣਾ। ਇਹ ਤਾਂ 5 ਮਿੰਟ ਪਤਾ ਨਹੀਂ ਪਹਿਲਾਂ ਨਹੀਂ ਪਤਾ ਚੱਲਦਾ। ਸਾਡੇ ਨਾਲੋਂ, ਇਨਸਾਨਾਂ ਨਾਲੋਂ ਪਹਿਲਾਂ ਤੇ ਭੂਚਾਲ ਦੇ ਆਉਣ ਦਾ ਜਿਹੜੇ ਚੂਹੇ ਨੇ ਇਹਨਾਂ ਨੂੰ ਪਤਾ ਚੱਲ ਜਾਂਦਾ, ਕਾਕਰੋਚਾਂ ਨੂੰ ਪਤਾ ਚੱਲ ਜਾਂਦਾ, ਇਹ ਜਿਹੜੇ ਜਾਨਵਰ ਨੇ, ਕੀੜੀਆਂ ਰਹਿੰਦੀਆਂ ਥੱਲੇ ਜ਼ਮੀਨ ਦੇ ਵਿੱਚ, ਉਹਨਾਂ ਨੂੰ ਪਤਾ ਚੱਲ ਜਾਂਦਾ। ਉਹਨਾਂ ਕੋਲ ਕਿਹੜੀ ਸਾਇੰਸ ਆ?